ਸਬਜ਼ੀ ਘਰਾਂ ਬਣ ਜਾਇਆ ਕਰੂਗੀ, ਰੋਟੀ ਹੋਟਲ ਤੇ।
ਹੋਟਲ ਤੇ ਲਿਆਇਆ ਕਰੋ। ਹੈਂ ਜੇ ਮੈਂ ਤੇ ਕਨੈਕਟਿੰਗ ਰਾਡ ਨਵੀਂ ਪੈ ਗਈ, ਸਮਾਨ ਸਾਰਾ ਆ ਗਿਆ। ਇਹ ਪਈ ਆ ਜੀ ਸਲੀਵ, ਸਲੀਵ ਦੇ ਨਾਲ ਆਪਾਂ ਸੈਟਿੰਗ ਕਰ ਰਹੇ ਹਾਂ ਬਲੌਕ। ਰੋਟੀ ਪਾਣੀ ਚੱਲੂ ਐਦਾਂ ਹੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਜਾਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਸਾਰੇ ਹੀ ਆਪਣੇ ਜਿੰਨੇ ਵੀ ਸਬਸਕ੍ਰਾਈਬਰ ਹੈ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਕਰਕੇ, ਕਿਉਂਕਿ ਜਿਹੜਾ ਵੀ ਅਸੀਂ ਬਲੌਗ ਪਾਉਂਦੇ ਤੁਹਾਨੂੰ ਬਹੁਤ ਵਧੀਆ ਲੱਗਦਾ, ਫੈਮਿਲੀ ਦੇ ਰਿਲੇਟਡ ਹੁੰਦਾ ਏ ਤੇ ਤੁਸੀਂ ਬਹੁਤ ਵਧੀਆ ਲਾਈਕ ਕਰਦੇ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਨਾਲ ਇੱਧਰ ਜਾਂ ਬਾਹਰ ਦੇ ਜੁੜੇ ਹੋਏ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। 7 ਦਾ ਹੋ ਗਿਆ ਟਾਈਮ ਤੇ ਮੈਂ ਆ ਗਿਆ ਤਾਂ ਘਰੇ ਸਾਜਰੇ, ਜਿਹਦੇ ਕਾਰਨ ਕਰਕੇ ਜੀ ਗਰਮੀ ਬਹੁਤ ਹੈ ਜੀ, ਕਿਉਂਕਿ ਪਿਛਲਾ ਬਲੌਗ ਤੁਸੀਂ ਦੇਖ ਰਹੇ, ਬੱਦਲਬਾਈ ਹੋਈ ਤੀ ਪਰ ਮੀਂਹ ਨਹੀਂ ਪਿਆ 3-4 ਦਿਨ ਤੋਂ ਤੇ ਧੂੜਾਂ ਕੱਢੀਆਂ ਪਈਆਂ। ਜੇ ਤੁਸੀਂ ਮੇਰੀ ਸ਼ਰਟ ਦੇਖਣਾ, ਮੈਂ ਗਿੱਲਾ ਹੋਇਆ ਵਾ ਐਨ, ਹੁਣੀ ਦੁਕਾਨ ਤੋਂ ਆਏ ਐ ਤੇ ਮੈਂ ਚੱਲਿਆ ਨਹਾਉਣ ਮੋਟਰ ਤੇ, ਬਹਿਨੇ ਜਾ ਕੇ ਅੱਧਾ ਘੰਟਾ ਮੋਟਰ ਤੇ, ਪਾਣੀ ਲੱਗ ਗਿਆ ਚੋਣ ਬਾਹਾਂ ਤੇ। ਕੋਈ ਨਹੀਂ, ਚਲੋ ਚੱਲਦਾ ਹੈ, ਕੁਦਰਤ ਹੈ, ਸਭ ਝੱਲਣਾ ਪੈਣਾ, ਸੌਖਾ ਔਖਾ, ਦੁੱਖ ਸੁੱਖ, ਉਤਰਾਅ ਚੜ੍ਹਾਅ ਜ਼ਿੰਦਗੀ ਦੇ ਸਭ ਝੱਲਣੇ ਪੈਂਦੇ ਜੀ ਬੰਦੇ ਨੂੰ। ਤੇ ਸਭ ਤੋਂ ਬੜੀ ਗੱਲ ਇਹ ਹੈ, ਅੱਜ ਤੋਂ 2 ਦਿਨ ਪਹਿਲਾਂ ਆਪਣੇ ਪਿੰਡ ਦੇ ਟਰਾਂਸਫਾਰਮ ਦਾ ਪੈ ਗਿਆ ਪਟਾਕਾ ਤੇ ਉਹ ਗਿਆ ਸੜ, ਜਿਹਦੇ ਕਾਰਨ ਕਰਕੇ ਜੀ ਉਹ ਕੱਲ੍ਹ ਰੱਖ ਰਹੇ ਤੇ ਸ਼ਾਮ ਨੂੰ, ਰਾਤ ਨੂੰ ਲਾਈਟ ਇੱਕ ਵਾਰ ਆਈ ਹੈ 9 ਤੋਂ ਲੈ ਕੇ ਤਕਰੀਬਨ ਕੁਛ ਮਿੰਟ, ਅੱਧਾ ਘੰਟਾ ਲਾ ਲਓ, ਉਸ ਤੋਂ ਬਾਅਦ ਲਾਈਟ ਬੰਦ। ਆਪਾਂ ਜਨਰੇਟਰ ਚਲਾ ਤਿਆ, 12-1 ਵਜੇ ਤੱਕ ਚੱਲਿਆ, ਪਤਾ ਨਹੀਂ ਕਦ ਤਾਈਂ ਚੱਲਿਆ, ਬੰਦ ਹੋ ਗਿਆ ਤੇ ਸਵੇਰੇ ਫਿਊਜ਼ ਲਾਇਆ, ਹੁਣ ਚੱਲ ਰਹੀ ਲਾਈਟ। ਆਪਾਂ ਗੱਲਬਾਤ ਕਰਾਨੇ ਤੇ ਤੁਸੀਂ ਆਪ ਕਹੋਗੇ, ਕਿਉਂਕਿ ਤੁਹਾਨੂੰ ਸਾਰਾ ਸੱਚਾਈ ਦਿਖਾਉਂਗੇ ਵੀ ਕਿਆ ਚੱਲ ਰਿਹਾ ਘਰਾਂ ਵੀ। ਬਾਕੀ ਕਿਉਂਕਿ ਦੇਖੋ, ਜਿਹੜੇ ਗਰਮੀਆਂ ਦੇ ਮਹੀਨੇ ਹੁੰਦੇ, ਹੁਣ ਆਪਣੇ ਬੱਚੇ ਸਕੂਲਾਂ 'ਚ ਜਾ ਰਹੇ ਹੈ, ਮਈ ਜੂਨ 'ਚ ਛੁੱਟੀਆਂ ਹੋ ਜਾਂਦੀਆਂ ਨਿਆਣਿਆਂ ਨੂੰ, ਉਹ ਤੋਂ ਬਾਅਦ ਸਕੂਲ ਲੱਗਦੇ ਜਾਂ ਪਹਿਲਾਂ, ਉਹ ਕਾਹਤੋਂ ਕਰਦੇ ਆ ਵੀ ਪਸੀਨੇ ਦੇ ਨਾਲ, ਗਰਮੀ ਦੇ ਨਾਲ ਆਪਣਾ ਖੂਨ ਹੈ ਨਾ ਜਿਹੜਾ, ਉਹ ਪਾਣੀ ਬਣ ਕੇ ਨਿਕਲਦਾ ਹੈ। ਜਿੰਨਾ ਬੰਦਾ ਤਕੜਾ ਉਹਨੂੰ ਕੋਈ ਪ੍ਰੋਬਲਮ ਨਹੀਂ, ਜਿਹੜੇ ਸਾਡੇ ਵਰਗੇ ਕਹਿਰੀ ਹੱਡੀ ਦੇ ਬੰਦੇ ਹੈ ਉਹਨਾਂ ਦਾ ਬਹੁਤ ਪ੍ਰੋਬਲਮ ਪੈਂਦੀ ਹੈ। ਲਓ ਜੀ, ਜੱਸ ਕਰਨ ਲੱਗਦਾ ਆ ਗਿਆ, ਉਹ ਗਲ ਪਿਆ ਵਾ, ਕਹਿੰਦਾ ਮੈਂ ਜਾਣਾ ਮੋਟਰ ਤੇ ਨਹਾਉਣ, ਤੇ ਉਹ ਦੁੱਧ ਲੈ ਕੇ ਆ ਗਿਆ। ਤੁਹਾਨੂੰ ਉਹਦੇ ਨਾਲ ਵੀ ਮਿਲਾਨੇ, ਹੁਣ ਬਣੇ ਸਾਰੇ ਮਿਲਾਨੇ ਵੀ ਬਣ ਕਿਆ ਰਿਹਾ ਏ। ਕਹੇ ਨਹੀਂ ਕਰਦੇ ਤੇ ਸਿਆਣੇ ਪਹਿਲੇ ਟਾਈਮਾਂ ਵਿੱਚ, ਕਹਿੰਦੇ ਟਰਾਂਸਫਾਰਮ ਦਾ ਪੈ ਗਿਆ ਪੜਾਕਾ, ਦੀਵਿਆਂ 'ਚ ਪਾ ਲਓ ਤੇਲ। ਐ ਨਹੀਂ ਪਤਾ ਵੀ 3 ਦਿਨ ਲੰਘਣੇ ਕਿ 7 ਦਿਨ, ਪਰ ਸਾਡਾ ਰੱਖ 2 ਦਿਨ 'ਚ ਹੋ ਗਿਆ ਤਾਂ ਇੱਕ ਦਿਨ 'ਚ ਲਿਆਏ। ਆਪਣੇ ਜਿਹੜੇ ਨਾਲ ਦੇ ਨੌਜਵਾਨ ਹੈ ਸਾਰੇ, ਬਹੁਤ ਵਧੀਆ ਗੱਲ ਹੈ। ਸਾਡੇ ਪਿੰਡ ਦੇ ਵਿੱਚ ਨਾ ਨੌਜਵਾਨ ਸਾਰੇ ਇਕੱਠੇ ਹੋ ਕੇ ਇੱਕ ਉਪਰਾਲਾ ਕਰ ਲੈਂਦੇ ਵੀ ਆਹ ਕੰਮ ਹੈ ਕਰੋ। ਠੀਕ ਹੈ ਜੀ, ਬਣੇ ਰਹੋ ਨਾਲ, ਕਰਦੇ ਗੱਲ। ਜੱਸ ਕਰਨ ਆ ਗਿਆ ਦੁੱਧ ਲੈ ਕੇ। ਹੋਰ ਪੁੱਤ, ਚੱਲੀਏ ਫਿਰ ਨਹਾਉਣ? ਹੈਂ, ਕਿਆ ਕਰੂੰਗਾ ਜਾ ਕੇ?
ਮੋਟਰ ਪਰ ਨਹਾਊਂਗਾ।
ਐਨੀ ਤਾਂ ਅੱਜ ਯਾਰ ਗਰਮੀ ਵੀ ਨਹੀਂ, ਠੰਡ ਹੈ, ਅੱਜ ਤਾਂ ਠੰਡਾ ਜਿਹਾ ਹੋ ਗਿਆ, ਸ਼ਾਮ ਦਾ ਟਾਈਮ ਹੈ। ਹਾਂ, ਗਰਮੀ ਹੈਗੀ ਹੈ।
ਠੰਡੇ ਠੰਡੇ
ਹੁਣ ਨੀਂਦ ਨਹੀਂ ਆਂਦੀ? ਆ ਦੇਖੋ ਜੀ, ਇਹਦੀ ਵੀ ਨਾ ਕਮੀਜ਼ ਨਾ ਗਰਮੀ ਕਰ ਭਿੱਜ ਕੇ ਗਲ ਕੋਲ, ਗ੍ਰੇ ਕਮੀਜ਼ ਹੈ, ਲਾਗੀ ਲਾਗ ਲੱਗਣ। ਤੇ ਦੁੱਧ ਲਿਆਇਆ, ਚੱਲ ਪੁੱਤ ਫਿਰ ਦੇ ਮੰਮਾ ਨੂੰ ਦੁੱਧ। ਇਹ ਦੇਖੋ ਜੀ ਬਾਹਰ ਦਾ ਮੌਸਮ, 7, 7:30 ਦਾ ਟਾਈਮ ਹੋ ਰਿਹਾ ਤਕਰੀਬਨ, 7:15 ਦਾ। ਲਾਈਟਾਂ ਬਲ ਚੁੱਕੀਆਂ ਸਾਹਮਣੇ, ਓਮਾਇਕਸ ਨਿਊਜ਼ ਚੰਡੀਗੜ੍ਹ ਸਿਟੀ। ਤੇ ਚੱਲਦੇ ਆਪਾਂ, ਗੱਲਬਾਤ ਕਰਦੇ ਹਾਂ ਅੰਦਰ ਕਿਆ ਚੱਲਦਾ। ਲੋ ਜੀ, ਬੂਟੇ ਕਿਆ ਕਰੂੰਗੇ ਇਹੋ ਜਿਹੇ ਵਿੱਚ, ਇਹਨਾਂ ਤਾਂ ਸੜਨਾ ਹੀ ਹੈ, ਪੱਤੀਆਂ ਫੂਕਤੀਆਂ ਇਹਨਾਂ ਦੀਆਂ, ਕਿਆ ਕਰ ਸਕਦੇ ਜੀ। ਤੇ ਇਹ ਬੂਟਾ ਤਾਂ ਐਂ ਲੱਗਦਾ ਜਿਕਣਾ ਬਨੌਟੀ ਹੁੰਦਾ ਪਲਾਸਟਿਕ ਦਾ। ਇਹਨੂੰ ਅੱਜ ਕੋਈ ਫੁੱਲ ਨਹੀਂ। ਇਸ ਤੋਂ ਪਹਿਲਾਂ ਪਿਛਲੇ ਬਲੌਗ 'ਚ ਤੁਸੀਂ 2 ਦਿਨ ਪਹਿਲਾਂ ਦੇਖਿਆ ਤਾਂ ਦੋ ਫੁੱਲ ਹੈ ਤੇ ਬਹੁਤ ਵਧੀਆ ਚੱਲ ਰਹੇ, ਪਰ ਪਾਣੀ ਮੰਗਦੇ ਆ। ਪਰ ਬਹੁਤ ਗੂੜਾ ਰੰਗ ਹੈ ਇਹ ਪਲਾਂਟ ਦਾ, ਬਹੁਤ ਵਧੀਆ ਫੁੱਲ ਹੈ। ਤੇ ਹੁਣ ਮਨਜੀਤ ਉਹਨਾਂ ਨਾਲ ਵੀ ਗੱਲ ਕਰਦੇ। ਤੁਹਾਨੂੰ ਮੈਂ ਥੋੜ੍ਹੀ ਕੁ ਸਿਚੁਏਸ਼ਨ ਦਿਖਾ ਦਿੰਦਾ ਘਰ ਦੀ ਅੱਜ ਕਿਆ ਏ। ਇਹ ਦੇਖੋ, ਕੂਲਰ ਨਾ ਅੱਗੇ ਇੱਥੇ ਹੁੰਦਾ, ਅਸੀਂ ਬੈੱਡ ਤੇ ਬਹਿੰਦੇ, ਮੰਜੇ ਤੇ ਬਹਿੰਦੇ ਆ ਤਾਂ ਕੂਲਰ ਲੱਗਿਆ ਵਾ ਹੁੰਦਾ। ਤੇ ਕੂਲਰ ਅੱਜ ਮਨਜੀਤ ਕਹਿੰਦੀ ਮੈਨੂੰ ਦੇ ਦਿਓ। ਕਿਆ ਮਾੜਾ ਹਾਲ ਹੋਇਆ ਬਾਈ, ਕਾਹਤੋਂ? ਗਰਮੀ। ਕਿਉਂਕਿ ਅੱਜ ਪਤਾ ਅਸਲੀਅਤ ਰਾਤ ਨੂੰ 9 ਵਜੇ ਤੋਂ ਬਾਅਦ ਲੱਗਣਾ ਵੀ ਜਿਹੜਾ ਟਰਾਂਸਫਾਰਮ ਰੱਖਿਆ ਏ ਉਹ ਬਾਕੀ ਕਾਮਯਾਬ ਹੈ ਜਾਂ ਨਹੀਂ। ਕਿਉਂਕਿ ਰਾਤ ਵੀ 9 ਵਜੇ ਮੈਂ ਫੋਨ ਕਰਿਆ, ਕਹਿੰਦੇ ਵੀ ਓਕੇ ਹੈ, 15 ਮਿੰਟ ਬਾਅਦ ਐਨ ਲਾਈਟ ਆਊਗੀ। ਪਰ ਕਿਆ ਹੋਇਆ, ਲਾਈਟ ਆਈ, 15-20 ਮਿੰਟ ਰਹੀ, ਉਹ ਤੋਂ ਬਾਅਦ ਹੈ ਨਹੀਂ ਤੀ ਸਾਰੀ ਰਾਤ। ਫਿਰ ਆਪਣਾ ਚੱਲਿਆ ਜਨਰੇਟਰ ਤੇ ਉਸ ਤੋਂ ਬਾਅਦ ਉਹ ਬੰਦ ਹੋ ਗਿਆ ਅੱਧੀ ਰਾਤ ਨੂੰ ਜਾ ਕੇ। ਤੇ ਪੂਰਾ 3 ਵਜੇ ਮੇਰੀ ਅੱਖ ਖੁੱਲ੍ਹ ਗਈ। ਅੱਖ ਖੁੱਲ੍ਹਣ ਤੋਂ ਬਾਅਦ ਜਦ ਦੇਖਿਆ ਲਾਈਟ ਹੈ ਨਹੀਂ, ਪਰ 7-8 ਵਜੇ ਜਾ ਕੇ ਕਿਸੇ ਨੇ ਫਿਊਜ਼ ਲਾ ਤੇ, ਜਿਕਣਾ ਅੱਗੇ ਵੀ ਲਾਉਂਦੇ ਤੇ ਪੁਰਾਣੇ ਟਰਾਂਸਫਾਰਮ ਦਾ। ਲਓ ਜੀ, ਪ੍ਰਸ਼ਾਦਿਆਂ ਦਾ ਕੰਮ ਚੱਲ ਰਿਹਾ ਕਿਚਨ ਦੇ ਵਿੱਚ ਤੇ ਬਹੁਤ ਬੁਰੀ ਹਾਲਤ ਹੋਈ ਵੀ ਹੈ ਜੀ। ਲੈ ਜਸਕਰਨ ਵੀ, ਓ ਹੋ ਹੋ, ਜਸਕਰਨ, ਜਸਕਰਨ ਅੱਜ ਰੋਟੀਆਂ ਬਣਾਊਗਾ। ਹੋਰ ਬਾਈ ਮਨਜੀਤ, ਕਿਸ ਤਰ੍ਹਾਂ ਚੱਲਦਾ ਕੰਮ ਕਾਰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਦੇਖ ਲਓ ਜੀ ਮਨਜੀਤ ਦਾ ਹੁਲੀਆ ਤੇ ਜਸਕਰਨ ਦਾ ਦੇਖ ਲਓ, ਐਨ ਭਿੱਜਣ ਲੱਗ ਪਤਾ। ਜਸਕਰਨ, ਐਂ ਕਰਦੇ, ਚੱਲੀਏ ਫਿਰ ਚੱਠੇ 'ਚ ਜਾ ਕੇ ਬੈਠੀਏ, ਕਿਸੇ ਮੋਟਰ ਚੱਲਦੀ ਹੋਈ ਹੋਵੇ। ਕਿਉਂਕਿ ਮੋਟਰਾਂ ਦੀ ਤਾਰ ਲਾਈਨਮੈਂਟ ਸਾਰੀ ਅਲੱਗ ਹੋਈ ਵੀ ਪਿੰਡਾਂ 'ਚ, ਉੱਥੇ ਬਿਜਲੀ ਫੁੱਲ ਹੈ, ਚਾਹੇ ਘੱਟ ਵੀ ਹੋਏ, ਚਲੋ ਮੋਟਰਾਂ ਪੂਰਾ ਪਾਣੀ ਨਹੀਂ ਤਾਂ ਅੱਧਾ ਤਾਂ ਦਊਂਗੀਆਂ, ਤੇ ਉਹ ਚੱਲਦਾ ਰਹਿੰਦਾ ਜੀ। ਤੇ ਹੁਣ ਅਸੀਂ ਚੱਲਦੇ ਆਂ ਜੀ। ਮਨਜੀਤ, ਅਸੀਂ ਨਹਾ ਆਈਏ, ਤੂੰ ਬਾਈ ਆਪਣਾ ਕੰਮ ਕਰ ਲੈ, ਕਿਉਂਕਿ ਨਹੀਂ ਮੈਂ ਤਾਂ ਜਦੋਂ ਜੀ ਦੁਕਾਨ ਤੇ ਆਨਾ, ਜਦੇ ਸੈਂਟਰ 'ਚ ਰਸਤੇ 'ਚ ਮੋਟਰਾਂ ਆਉਂਦੀਆਂ, ਨਹਾ ਆਨਾ। ਪਰ ਅੱਜ ਮਨਜੀਤ ਦੇ ਦੋ ਕੁ ਸਮਾਨ ਤੇ ਉਹ ਲੋ, ਮੈਂ ਤਾਂ ਜੇ ਝੂਠ ਬੋਲਦਾ ਬੋਲਦਾ। ਮਨਜੀਤ, ਕਿੰਨੀ ਕੁ ਗਰਮੀ ਅੱਜ?
ਬਾਈ ਪੁੱਛੋ ਨਾ, ਮੈਂ ਤਾਂ ਤੰਗ ਹੋ ਗਈ।
ਅੱਛਾ।
ਇੱਕ ਸੇਕ ਨਹੀਂ ਲੱਗ ਰਿਹਾ ਜੇ ਉਹ ਲਾ ਲੈਂਦੇ।
ਹੁਣ ਉਹ ਸਾਈਡ ਵਾਲਾ ਲਾਇਆ ਵਾ ਤੈਂ ਕੂਲਰ, ਉਹਨਾਂ ਦਾ ਤਵੇ ਦੇ ਥੱਲੇ ਨੂੰ ਵੜ ਕੇ ਵੀ ਸੇਕ ਨਾਰਮਲ ਕਰਨਾ ਹੈ। ਜੇ ਪੱਖਾ ਉੱਪਰ ਵਾਲਾ ਲਾ ਲੈਂਦੀ ਤੂੰ, ਉਹ ਨਹੀਂ ਤਾਂ ਵਧੀਆ। ਉਹ ਬੰਦ ਕਰਿਆ ਵਾ ਤੈਂ, ਉਹ ਲਾ ਲੈ, ਚਾਹੇ ਫੁੱਲ ਛੱਡ ਲੈ ਉਹਨੂੰ, ਕਿ ਉਹਦੀ ਹਵਾ ਹੀ ਨਹੀਂ ਹੈ।
ਇੰਨੀ ਗਰਮੀ 'ਚ ਕਿਹੜਾ ਖੜ ਕੇ ਬਣਾਵੇ।
ਹਾਂ, ਮੈਂ ਤਾਂ ਐਂ ਕੱਲੀ ਰੋਟੀ ਓ ਰਹਿ ਗਈ, ਸਬਜ਼ੀ ਤਾਂ ਤਿਆਰ ਹੈ। ਸਬਜ਼ੀ ਕਿਆ ਬਣਾਈ ਅੱਜ ਫਿਰ?
ਆਲੂ ਬੜੀਆਂ।
ਵਾਹ, ਵਾਹ ਤਾਂ ਕਮਾਲ ਏ ਕਰਤੀ, ਵਾਹ ਕਮਾਲ ਏ ਕਰਤੀ। ਪਰ ਆਲੂ ਇਹ ਚੱਲਣੇ ਜੀ 5 ਦਿਨ ਹਫ਼ਤੇ 'ਚ, ਚੱਲਦੇ ਤਾਂ ਉਹੀ ਆ, ਸਾਂਝਾ ਹੈ ਨਾ। ਤਾਂ ਚਲੋ ਕੋਈ ਨਹੀਂ।
ਹਰੇਕ ਸਬਜ਼ੀ ਵਿੱਚ ਪੈਣਾ ਹੈ।
ਹਾਂ, ਹਰ ਇੱਕ ਸਬਜ਼ੀ, ਮੈਂ ਵੀ ਉਹੀ ਕਿਹਾ ਵੀ 7 ਸਬਜ਼ੀਆਂ 'ਚੋਂ ਜੇ 7 ਦਿਨ ਆਪਾਂ ਸਬਜ਼ੀ ਬਣਾਈਏ ਤਾਂ 5 ਸਬਜ਼ੀਆਂ 'ਚ ਆਲੂ ਪੈਂਦਾ ਏ, ਨਹੀਂ ਵੀ ਪੈਂਦਾ ਤਾਂ ਵੀ ਪਾ ਲੈਂਦੇ ਆ। ਉਹ ਇੱਕ ਰਿਲੇਟਡ ਇੱਕ ਨਾ ਕਹਿ ਨਹੀਂ ਕਰਦੇ ਸਾਂਝਾ ਜਿਹਾ ਮੈਂਬਰ ਹੈ, ਉਹ ਚੱਲਦਾ ਰਹਿੰਦਾ ਹਰ ਸਾਰੇ ਪਾਸੇ ਚਾਰੇ ਪਾਸੇ। ਤਾਂ ਗੱਲਬਾਤ ਹੈ, ਸਾਡਾ ਬਲੌਗ ਹੁਣ 2 ਦਿਨ ਬਾਅਦ ਆਉਂਦਾ ਏ, ਕਿਉਂ ਨਾ ਅੱਜ ਅਸੀਂ ਦੇ ਦਈਏ ਤੁਹਾਨੂੰ ਬਲੌਗ। ਜਿੱਦਾਂ ਹੈ ਸਿੰਪਲ ਬਲੌਗ ਉੱਦਾਂ ਹੀ ਆਊਗਾ, ਜੋ ਸੱਚਾਈ ਹੈ, ਨੋਰਮਲ ਹੈ ਸਭ ਕੁਝ। ਲਓ ਜੀ, ਪ੍ਰਸ਼ਾਦੇ ਤਿਆਰ ਹੋ ਰਹੇ, ਕਰੋ ਇੰਜੋਏ। ਜਿੰਨੇ ਵੀ ਆਪਣੇ ਨਾਲ ਬਾਹਰ ਦੇਸ਼ਾਂ ਵਿਦੇਸ਼ਾਂ ਤੋਂ ਜੁੜੇ ਹੋਏ ਹੈ, ਤੁਹਾਡੇ ਲਈ ਬਹੁਤ ਵਧੀਆ ਫੁੱਲੇ ਵੇ ਪ੍ਰਸ਼ਾਦੇ ਤਿਆਰ ਹੋ ਰਹੇ ਹੈ, ਇੰਜੋਏ ਕਰੋ ਜੀ।
ਹੁਣ ਘੱਟ ਗਿਆ ਹੈ ਨਾ।
ਕਈ ਮੇਰੇ ਵੀਰ ਭੈਣ ਭਰਾ ਜੇ ਕੰਮਾਂ ਕਾਰਾਂ 'ਤੇ ਵੀ ਹੋਣਗੇ, ਤੁਹਾਡੇ ਲਈ ਪ੍ਰਸ਼ਾਦੇ ਤਿਆਰ ਹੈ। ਤੁਸੀਂ ਆਪਣਾ ਬਲੌਗ ਅਟੈਂਡ ਕਰ ਰਹੇ, ਕਰੋ ਇੰਜੋਏ ਤਾਜ਼ੇ ਤਾਜ਼ੇ ਪ੍ਰਸ਼ਾਦੇ। ਕੋਈ ਕਹੇ ਨਹੀਂ ਕਰਦੇ ਆਪਣੇ ਘਰਾਂ 'ਚ ਤਾਂ ਜਿੱਦਾਂ ਉਹ ਦੇਖੀ ਬਾਈ, ਇਹਦਾ ਸਿਰ ਨਾ ਭੰਨੀ ਜਾਂ ਕੂਕਰ ਹੈ ਇਹ, ਕਿਤੇ ਸੀਟੀ ਉੱਡ ਜਾਵੇ ਫਿਰ ਕਿਆ ਕਰੂੰਗੀ ਤੂੰ। ਤੇ ਬਾਕੀ ਜੀ ਮੇਰਾ ਬਹੁਤ ਬੁਰਾ ਹਾਲ ਹੋਇਆ ਵਾ, ਮੱਤ ਮਾਰੀ ਪਈ ਜੀ 3 ਦਿਨ ਤੋਂ ਗਰਮੀ ਨੇ। ਉੱਧਰ ਕੰਮ ਦਾ ਵੀ ਜ਼ੋਰ ਹੈ, ਅੰਜਣ ਦਾ ਸਮਾਨ ਅੱਜ ਆ ਗਿਆ ਤੇ 2 ਦਿਨ ਪਹਿਲਾਂ 2-3 ਟਰੈਕਟਰ ਹੋਰ ਕਰੇ ਆ, ਬਹੁਤ ਬੁਰਾ ਹਾਲ ਹੋਇਆ ਵਾ। ਦੁਕਾਨ ਤੇ ਬੈਠ ਹੁੰਦਾ ਨਹੀਂ, ਜੂੰ ਜੂੰ ਵੱਜੀ ਜਾਂਦੇ 8, 9, 10, 11 ਮਨਜੀਤ ਉਕਣੀ ਪੱਖਾ ਡਾਊਨ, ਕਿਉਂਕਿ ਮੋਟਰਾਂ ਉੱਧਰ ਕਮਰਸ਼ੀਅਲ ਏਰੀਆ ਨਾ, ਮੋਟਰਾਂ ਦਾ ਜਿਹੜਾ ਅਲੱਗ ਕਰਤੇ ਆ ਤਾਂ ਉਹਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ। ਲਾਈਟ 9 ਵਜੇ ਫੁੱਲ ਹੁੰਦੀ, 10 ਵਜੇ ਘੱਟ ਜਾਂਦੀ, ਉਹ 11 ਵਜੇ ਉਹ ਤੋਂ ਜ਼ਿਆਦਾ, 2 ਵਜੇ ਤੋਂ ਬਾਅਦ ਜਾ ਕੇ ਗਰਮੀ ਵੀ ਫੁੱਲ ਹੋ ਜਾਂਦੀ। ਮੈਂ ਕਹਿੰਦਾ ਬੁਰਾ ਹਾਲ ਹੈ, ਦਿਲ ਕਰਦਾ ਵੀ ਕਿਧਰੇ ਦੌੜ ਜਾਓ ਬਾਹਰ ਪਹਾੜਾਂ 'ਚ ਨੂੰ, ਹਨੀ ਹੈਂ ਕਰਦਾ ਦਿਲ
ਹੋਰ ਕਿਆ, ਉੱਥੇ ਵੀ ਇੰਨੀ ਗਰਮੀ ਹੈ।
ਕਰਦਾ ਨਾ ਵੀ ਕਿਤੇ ਜਾ ਕੇ ਬਹਿ ਜਾਈਏ, ਹੈ ਕਿ ਨਹੀਂ? ਪਰ ਹੁਣ ਕਿਆ ਕਰੀਏ ਜੀ, ਜੇ ਪਿਛਲੇ ਸਾਲ ਬਰਸਾਤਾਂ ਐਨ ਲੱਗੀ ਤੀਆਂ ਠੋਕ ਹੈ, ਐਤਕੀ ਗਰਮੀ ਵੀ ਚੀਂਕਾਂ ਕਢਾਉਣ ਵਾਲੀ ਹੈ ਪੂਰਾ ਐਨ।
ਉਹ ਲਿਆਏ ਗੋਲੀਆਂ ਦਾ ਪੱਤਾ।
ਨਹੀਂ ਯਾਰ, ਉਹ ਸਿਰ ਦਰਦ ਦੀਆਂ ਗੋਲੀਆਂ ਨਹੀਂ ਲਿਆਇਆ, ਉਹ ਮੈਂ ਲਿਆਨਾ ਚਾ ਰਾਣੇ ਮਾਜਰੇ ਤੇ ਮਿਲ ਗਿਆ, ਲਿਆਉਂਗਾ, ਕੋਈ ਨਹੀਂ, ਲਿਆ ਦਿੰਦੇ ਆ, ਉਹਦਾ ਕੋਈ ਚੱਕਰ ਨਹੀਂ।
ਮੇਰੀਆਂ ਲੱਤਾਂ
ਐਂ ਕਰਦਾ ਸੈਣੀ ਮਾਜਰਾ ਡਾਕਟਰ ਤੋਂ ਹੀ ਲਿਆ ਦਿੰਦਾ। ਕਈ ਵੀਰ ਭੈਣ ਭਰਾ ਆਪਣੇ ਜੀ ਨਵੇਂ ਜੁੜਦੇ ਆ ਆਪਣੇ ਨਾਲ ਬਲੌਗ ਤੇ, ਪੁੱਛੀ ਜਾਂਦੇ ਤੁਹਾਡਾ ਪਿੰਡ ਕਿਹੜਾ ਏ, ਕਿਹੜੇ ਚੰਡੀਗੜ੍ਹ ਤੋਂ ਕਿੰਨੀ ਦੂਰ ਆ। ਉਹ ਮੈਂ ਤੁਹਾਨੂੰ ਦੱਸਣ ਲੱਗਿਆ ਜੀ ਡਿਟੇਲ ਨਾਲ, ਜਰਾ ਸੋਚ ਕੇ ਧਿਆਨ ਨਾਲ। ਆਪਣਾ ਪਿੰਡ ਹੈ ਜੀ ਭਗਤ ਮਾਜਰਾ, ਅੱਗੇ ਨੇੜੇ ਪੈਂਦਾ ਤਾਂ ਮੁੱਲਾਂਪੁਰ ਗਰੀਬਦਾਸ ਨੇੜੇ, ਤੇ ਹੁਣ ਪੈਂਦਾ ਹੈ ਜੀ ਆਪਣਾ ਪਿੰਡ ਭਗਤ ਮਾਜਰਾ ਨਿਊ ਚੰਡੀਗੜ੍ਹ ਓਮੈਕਸ, ਓਮੈਕਸ ਦੇ 2 ਕਿਲੋਮੀਟਰ ਦੇ ਏਰੀਏ 'ਚ ਆਪਣਾ ਪਿੰਡ ਹੈ। 3 ਪਿੰਡ ਪੈ ਜਾਂਦੇ, ਸੈਣੀ ਮਾਜਰਾ, ਭਗਤ ਮਾਜਰਾ, ਰਾਣੇ ਮਾਜਰਾ, ਢੰਡੋਲੀ, 4 ਪਿੰਡ ਪੈ ਜਾਂਦੇ ਇਹ। ਇਹਨਾਂ ਦੇ ਵਿੱਚ ਵਿਚਾਲਾ ਆਪਣਾ ਪਿੰਡ ਹੈ। ਜਿਹੜਾ ਅਸੀਂ ਬਲੌਗ ਦੇ ਵਿੱਚ ਤੁਹਾਨੂੰ ਦਿੰਦੇ ਹਾਂ ਆਪਣੇ ਘਰ ਦੇ ਮੂਹਰੇ ਵੀ ਕਿੰਨੀ ਸੋਹਣੀ ਗਰੀਨਰੀ ਖੇਤ ਹੈ, ਕਿੰਨੀ ਸੋਹਣੀ ਫਸਲ ਹੈ, ਧਾਨ ਦੇ ਹੁਣ ਧਾਨਾ ਲੱਗਿਆ, ਕਿੰਨਾ ਸੋਹਣਾ ਹਰਾ ਹਰਾ ਜਿਹਾ ਖੇਤ ਲੱਗਦੇ ਹਰੇ ਭਰੇ ਜੇ। ਤਾਂ ਉਹਨਾਂ ਦੇ ਸਾਹਮਣੇ ਜਿਹੜਾ ਗੁਰਦੁਆਰਾ ਸਾਹਿਬ ਆ ਢੰਡੋਲੀ ਦਾ, ਉਹਦੇ ਨਾਲ ਹੈ ਬੜਾ ਰੋਡ, ਮੇਨ ਸਟੇਡੀਅਮ ਜਿੱਥੇ ਬਣਿਆ ਹੈ, ਜਿੱਥੇ ਆ ਪੰਜਾਬ ਦੇ ਆਪਣੇ IPL ਦੇ ਮੈਚ ਵੀ ਹੋਏ ਹੈ 2 ਜਾਂ 3, ਉਹਦੇ ਨਾਲ ਪਾਸ ਅਸੀਂ 2 ਕਿਲੋਮੀਟਰ ਦੇ ਏਰੀਏ 'ਚ ਬੈਠੇ ਹਾਂ। ਤੇ ਜੋ ਵੀ ਸਬਸਕ੍ਰਾਈਬਰ ਆਪਣੇ ਪੁੱਛ ਰਹੇ ਤੁਹਾਡੀ ਚਾਹਨਾ ਆ ਸਕਦੇ ਆ।
ਤੇ ਆਪਣੀ ਦੁਕਾਨ ਪਿੰਡ ਤੋਂ 5-6 ਕਿਲੋਮੀਟਰ ਦੂਰ ਹੈ, ਉਹ ਹੈ ਜੀ ਬਲਾਕ ਮਾਜਰੀ। ਸਿਸਵਾਂ ਤੋਂ ਰੋਡ ਜਾਂਦਾ ਕੁਰਾਲੀ, ਉਹਦੇ ਤੇ ਬਲਾਕ ਆਂਦਾ ਸੈਂਟਰ 'ਚ, ਉਹਦੇ ਨਾਲ ਹੀ ਆਪਣਾ ਬਲਾਕ ਦੇ ਕਿਲੋਮੀਟਰ, ਅੱਧਾ ਕਿਲੋਮੀਟਰ ਨਾਲੇ ਦੁਕਾਨ। ਤੇ ਚਲੋ ਠੀਕ ਹੈ ਜੀ, ਬਹੁਤਾ ਸਮਾਂ ਨਾ ਲੈਂਦੇ ਹੋਏ ਤੇ ਆਪਣੇ ਵੱਲੋਂ ਅੱਜ 10 ਕੁ ਮਿੰਟ ਦਾ ਬਲੌਗ ਹੈ ਤੁਹਾਡੇ ਲਈ ਓਰੀਜਨਲ, ਸ਼ਾਮ ਦਾ 6 ਵਜੇ ਤੋਂ ਲੈ ਕੇ 7:30 ਵਜੇ ਤੱਕ ਦਾ, ਕਿਉਂਕਿ ਗਰਮੀ ਬਹੁਤ ਹੈ।
ਉਹ ਇਹਦੇ ਨਾਲ ਤਾਂ ਉਰੇ ਪੰਪ ਚਲਾ ਲਓ, ਆਹੀ ਨਾ ਰੋਕਣੀ
ਹੁਣ ਕਰਾਂ ਕਿਆ ਮਨਜੀਤ, ਉਹ ਮੋਟਰ ਚਲਾ ਲੈਂਦੇ ਜਾ ਕੇ, ਪੰਪ ਦਾ ਪਾਣੀ ਵੀ ਗਰਮ ਹੈ, ਜੇ ਨਾ ਟੂਟੀ ਆਈ ਵੀ ਹੋਈ ਪੰਪ ਵੀ ਤਾਂ ਹੀ ਚੱਕੂਗਾ ਜੇ ਟੂਟੀ ਆਈ ਵੀ ਪਾਣੀ ਹੈ ਕਿ ਨਹੀਂ?
ਸਰ ਜਾਣਾ ਤੁਹਾਡਾ
ਤੇ ਤੂੰ ਹੋਰ ਮਨਜੀਤ ਕਿਆ ਕਹਿਣਾ ਚਾਹੁੰਦੀ ਆਪਣੀ ਭੈਣਾਂ ਨੂੰ?
ਦੋਹਾਂ ਦਾ।
ਆਪਣੇ ਇੱਕ ਰਿਕਵੈਸਟ ਹੈ ਜੀ, ਹੱਥ ਜੋੜ ਕੇ ਆਪਣੇ ਬੱਚਿਆਂ ਨੂੰ ਸਕੂਲ ਭੇਜਦੇ ਆਪਾਂ ਦੀਆਂ ਛੁੱਟੀਆਂ ਹੋ ਲੀਆਂ ਜੀ, ਪਰ ਮਹੀਨਾ ਸੱਤਵਾਂ ਇਹ ਚੱਲਦਾ ਫੇਰ ਗਰਮੀ ਦਾ, ਐਤਕੀ ਮੀਂਹ ਪਏ ਨਹੀਂ। ਕਿਰਪਾ ਕਰਕੇ ਆਪਣੇ ਬੱਚਿਆਂ ਦੀ ਦੇਖ ਰੇਖ ਪੂਰੀ ਕਰੋ, ਉਹਨਾਂ ਨੂੰ ORS ਜਾਂ ਕੁਝ ਵੀ ਪਾਣੀ ਦੀ ਜਗ੍ਹਾ ਦੇ ਕੇ ਭੇਜੋ ਸਕੂਲ ਨੂੰ, ਜਿਹੜੇ ਕਿ ਬੱਚੇ ਆਪਣਾ ਘੁੱਟ ਪੀਵੈਂ ਵਧੀਆ ਰਹੇ। ਤੇ ਜਿਹੜੇ ਆਪਾਂ ਨੂੰ ਪਸੀਨਾ ਆਉਂਦਾ ਗਰਮੀ ਦੇ ਵਿੱਚ ਬਹੁਤ ਜ਼ਿਆਦਾ, ਉਹਦੇ 'ਚ ਕਿਆ ਹੁੰਦਾ ਹੈ, ਸਾਡੇ ਸਰੀਰ ਦਾ ਪਾਣੀ ਖਤਮ ਹੁੰਦਾ, ਜਿਹਦੇ ਕਰਕੇ ਲੱਤਾਂ ਪੈਰਾਂ 'ਚ ਜਾਨ ਰਹਿੰਦੀ ਨਹੀਂ, ਤੁਰਨ ਜੋਗੇ ਹੁੰਦੇ ਨਹੀਂ, ਤੁਰਨ ਤੋਂ ਕਹਿ ਦਿਓ ਵੀ ਅਸਮਰੱਥ ਹੋ ਜਾਂਦੇ ਸਰੀਰ। ਉਹਨਾਂ ਦੇ ਵਿੱਚ ਕਿਆ ਕਰੋ, ਆਪਣੇ ਬੱਚਿਆਂ ਨੂੰ ਵਧੀਆ ਡਾਈਟ, ਹਲਕਾ ਡਾਈਟ, ਫਲ ਫਰੂਟ ਤੇ ORS ਜ਼ਰੂਰ ਦਿਓ, ਜਾਂ ਘਰਾਂ ਕੋਈ ਕੁਛ ਵੀ ਆਪਾਂ ਨਿੰਬੂ ਪਾਣੀ ਬਣਾ ਕੇ ਵਗੈਰਾ ਪੀਂਦੇ ਹੋ, ਜ਼ਰੂਰ ਪਿਲਾਓ, ਕਿਉਂਕਿ ਤੁਹਾਡੇ ਬੱਚੇ ਸਾਡੇ ਬੱਚੇ, ਅਸੀਂ ਤੁਹਾਡੇ ਬੱਚੇ, ਇਹ ਜਾਣ ਕੇ ਜ਼ਰੂਰ ਰਿਕਵੈਸਟ ਕਬੂਲ ਕਰਿਓ।
ਹਾਏ ਹਾਏ।
ਧੰਨਵਾਦ ਹੈ ਜੀ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਵੀ ਬਲੌਗ ਅਟੈਂਡ ਕਰਿਆ, ਫੁੱਲ ਵਾਚ ਕਰਿਆ। ਹੁਣ ਸੋਹਣੇ ਸੋਹਣੇ ਕਮੈਂਟ ਤੁਸੀਂ ਕਰਨੇ, ਲਾਈਕ ਸ਼ੇਅਰ ਵੀ ਤੁਸੀਂ ਕਰ ਦਿਓ ਆਪਣੀ ਫੈਮਿਲੀ ਦੇ ਨਾਲ ਅੱਗੇ ਤੇ ਅੱਗੇ, ਕਿਉਂਕਿ ਇਹ ਦੇਸੀ ਬਲੌਗ ਹੈ, ਮਿੰਨੀ ਬਲੌਗ ਹੈ ਤੇ ਪਿੰਡਾਂ ਦੇ ਰਿਲੇਟਡ ਬਲੌਗ ਹੈ ਜੋ ਚੱਲਦਾ ਹੈ, ਕਿਆ ਹਾਲਾਤ ਅੱਜ ਦੇ। ਸਾਡੇ ਪਿੰਡ 'ਚ ਤਾਂ ਜੀ ਪਰਸੋਂ ਦਾ ਟਰਾਂਸਫਾਰਮ ਸੜ ਗਿਆ ਤਾਂ ਕੱਲ੍ਹ ਰੱਖਿਆ ਤਾਂ ਪਟਾਕੇ ਪਏ ਵੇ ਆ ਤੇ ਰਾਤ ਚੱਲ ਗਿਆ। ਅੱਜ ਦੇਖਦੇ ਹਾਂ ਸਾਰੀ ਰਾਤ ਚੱਲਦਾ ਜਾਂ ਫੇਰ ਸਵੇਰੇ 6 ਵਜੇ ਫਿਊਜ਼ ਲਾਉਣਾ ਪਊ ਜਾ ਕੇ, ਕਿਉਂਕਿ ਰਾਤ ਰੱਖਿਆ ਤਾਂ ਚੱਲ ਪਿਆ ਤਾਂ ਘੰਟੇ ਦੇ ਬਾਅਦ ਫੇਰ ਬਿਜਲੀ ਭੱਜ ਗਈ, ਸਵੇਰੇ ਫੇਰ 6-7 ਵਜੇ ਤੋਂ ਬਾਅਦ ਫਿਊਜ਼ ਲੱਗਿਆ। ਚਲੋ ਦੇਖਦੇ ਹਾਂ ਕਿਆ ਬਣਦਾ।
ਬਾਕੀ ਗਰਮੀ ਦੇ ਬਚ ਕੇ ਰਹੋ,
ਬਚ ਕੇ ਰਹੋ ਜੀ, ਬਚ ਬਚ ਕੇ ਰਹੋ, ਗਰਮੀ ਤੇ ਬਚ ਕੇ ਰਹੋ। ਜਦ ਟਰਾਂਸਫਾਰਮ ਦਾ ਪੜਾਕਾ ਪੈ ਸਕਦਾ ਤੇ ਸਾਡੇ ਉੱਪਰ ਆਪਣੇ ਇਨਸਾਨ ਨੂੰ ਇੱਕ ਦਿਮਾਗ ਦਿਆ ਗਿਆ ਸਿਰ, ਜਿਹਦੇ ਵਿੱਚ ਨਾ ਛੋਟਾ ਜਿਹਾ ਦਿਮਾਗ ਆ, ਉਹਦਾ ਹੀ ਪੜਾਕਾ ਪੈ ਸਕਦਾ, ਕੁਛ ਵੀ ਹੋ ਸਕਦਾ।
ਗਰਮੀ ਨਹੀਂ ਹੈਗੀ।
ਤਾਂ ਕਰਕੇ ਕਹਿੰਦੇ ਵੀ ਆਪਣਾ ਲਿਕੁਇਡ ਪੀਓ ਜ਼ਿਆਦਾਤਰ, ਰੋਟੀ ਪਾਣੀ 'ਚ ਹੈ ਕਿਸੇ ਨਹੀਂ ਕਰਦੇ, ਨਿੱਗਰ ਖਾਣਾ ਹੈ ਉਹ ਘਟਾ ਦਿਓ ਤੇ ਲਿਕੁਇਡ ਜ਼ਿਆਦਾ ਪੀਓ।
ਐ ਕਰਿਆ ਕਰੋ,
ਐਂ ਕਰੇ ਕਰਾਂ ਵੀ 3 ਵਜੇ ਤੇ ਆ ਜੇ ਕਰਾਂ, ਰੋਟੀ ਮੈਂ ਬਣਾ ਦੇ ਕਰੂੰਗਾ ਤੇ ਸਬਜ਼ੀ ਤੂੰ ਬਣਾ ਲਿਆ ਕਰ ਮੇਰੇ ਤੇ ਪਹਿਲਾਂ, ਜਦ ਮਰਜ਼ੀ ਬਣਾ ਲਿਆ ਕਰ 12-1 ਵਜੇ।
ਵਧੀਆ ਦੂਏ ਦਿਨ ਤਾਂ ਤੁਸੀਂ ਵੀ ਕਹਿਣਾ ਹਾਂ ਬਈ ਆ ਤਾਂ ਠੀਕ ਹੈ ਸਬਜ਼ੀ ਬਣਾਈ।
ਨਹੀਂ ਇੰਨਾ ਕੁ ਮੈਂ ਘੁਲ ਲੂੰਗਾ। ਜਦ ਅੱਜ ਵੀ ਕਿਹੇ ਨਹੀਂ ਕਰਦੇ ਸਾਡੇ ਸਿਆਣੇ, ਕਿਹੇ ਕਰਦੇ ਤੇ ਕਹਿੰਦੇ ਬੰਦਾ ਬੰਦਾ ਉਹ ਬਣਦਾ, ਚਾਹੇ ਕੋਈ ਕੰਮ ਸਿੱਖਦਾ ਜਾਂ ਕੰਮ ਕਰਦਾ, ਕਹਿੰਦੇ ਬੰਦਾ ਉਹ ਹੁੰਦਾ ਜਿਹਦੇ ਨਾਲ ਕਹਿੰਦੇ ਸਿਰ ਤੋਂ ਗਰਮੀ ਚੋਕ ਹੈ ਅੱਡੀਆਂ ਤੱਕ ਆ ਜਾਵੇ, ਉਹ ਬੰਦੇ ਨੇ ਟਾਈਮ ਹੰਢਾਇਆ ਵਾ ਹੁੰਦਾ। ਉਹ ਸਾਡੇ ਗੱਲ ਹੁੰਦਾ ਰੋਜ਼, ਪਹਿਲਾਂ ਵੀ ਬਹੁਤ ਹੰਢਾਇਆ ਕਰਿਆ ਕੰਮ ਅਸੀਂ 10-10।
ਉਹ ਤਾਂ ਸਾਡੇ ਵੀ ਹੋ ਰਿਹਾ ਸੀ, ਪਤਾ ਨਹੀਂ ਇੰਨੇ।
ਬਸ ਫੇਰ ਨਹੀਂ ਡਰੇ ਕਰਦੇ। ਦੇਖ ਤੇਰੀਆਂ ਅੱਧੀਆਂ ਰੋਟੀਆਂ ਬਣ ਗਈਆਂ, ਹੋਰ ਬਣ ਜੂਗੀਆਂ ਦੋ ਚਾਰ। ਚਲੋ ਕੋਈ ਨਹੀਂ ਜੀ। ਲਓ ਜੀ, ਜਿੰਨੇ ਨੇ ਆਪਣੇ ਨਾਲ ਬਾਹਰ ਦੇ ਜੁੜੇ ਵੇ, ਖਾਓ ਜੀ ਫਿਰ ਦੇਸੀ ਫੁਲਕੇ। ਆਹ ਦੇਖ, ਚੱਲਦਾ ਹੀ ਕੰਮ, ਪਰ ਇੱਕ ਗਰਮੀ ਜ਼ਿਆਦਾ, ਕਿਆ ਕਰੀਏ, ਸੱਚਾਈ ਸੱਚਾਈ ਹੈ। ਚਲੋ ਕੋਈ ਨਹੀਂ। ਆਹ ਦੇਖੋ ਜੀ, ਰੋਟੀ ਫੁੱਲਦੀ ਨਾ, ਤੁਹਾਡੇ ਮੁਕੱਦਰਾਂ ਦੀ ਹੈ ਇਹ। ਮੈਂ ਕਹਿ ਕੇ ਨਹੀਂ ਹਟਿਆ ਵੀ ਆਪਣੇ ਸਬਸਕ੍ਰਾਈਬਰਾਂ ਲਈ ਹੈ। ਹਾਂ, ਕਹਿ ਨਹੀਂ ਕਰਦੇ, ਜਦ ਪਰਮਾਤਮਾ ਦਾ ਨਾਂ ਲੈ ਕੇ ਕਿਚਨ 'ਚ ਵੜ ਗਏ, ਫਿਰ ਚਾਹੇ ਭਾਵੇਂ ਪੁੱਠੇ ਹੱਥ ਗੈਲ ਵੇਲ ਕੇ ਰੋਟੀਆਂ ਪਾਈ ਜਾਓ, ਬਣੂਗੀਆਂ ਵਧੀਆ, ਐਨ ਫੁੱਲੂਗੀਆਂ। ਸਾਡੀ ਮਨਜੀਤ ਦੇ ਸੁਭਾਅ ਵਿੱਚ ਫਰਕ ਕੋਈ ਨਹੀਂ ਹੈਗਾ, ਐਨ ਜ਼ੀਰੋ ਹੈ। ਚਾਹੇ ਕਿਸੇ ਟਾਈਮ ਭਾਵੇਂ ਸਾਡੇ ਸਬਸਕ੍ਰਾਈਬਰ 20 ਆ ਜਾਓ, ਤੁਹਾਨੂੰ ਬੋਲਣ ਦੀ, ਕਹਿਣ ਦੀ ਜਾਂ ਗੈਲ ਲੱਗਣ ਦੀ ਲੋੜ ਨਹੀਂ। ਐਦਾਂ ਹੀ ਬਾਈ ਜੀ, ਐਦਾਂ ਹੀ ਫੁੱਲ ਫੁੱਲ ਹੋਊਗੀਆਂ, ਕਿਉਂਕਿ ਸਾਡੇ ਦਿਲ ਵੀ ਮਨ ਵੀ ਸਾਫ਼ ਹੈ। ਭਾਵੇਂ ਬੰਦੇ ਅੱਜ ਪੰਜ ਆ ਜਾਓ, 50 ਆ ਜਾਓ, ਭਾਵੇਂ ਅਸੀਂ ਅੱਜ ਚਾਰ ਜਣੇ ਹੈ, ਗੱਲ ਇੱਕੇ ਬਰਾਬਰ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਡੇ ਵੱਲੋਂ। ਤੁਸੀਂ ਆਪਾਂ ਦੁਕਾਨ ਤੇ। ਲਓ ਜੀ, ਇੰਜਣ ਦਾ ਸਮਾਨ ਆ ਗਿਆ। ਕਰੈਂਕ ਨੂੰ ਲਵਾ ਤੇ ਕੱਟ ਫੇਸ ਲੱਗ ਗਈ ਤੇ ਹੈੱਡ ਵੀ ਗਿਆ ਧੋ, ਤੇ ਹੁਣ ਆਪਾਂ ਨੇ ਬੰਨਣਾ ਸਟਾਰਟ ਕਰਨਾ ਜੀ। ਇਹ ਪਿਆ ਬਲੋਕ। ਤੇ ਪ੍ਰੋਬਲਮ ਮੇਨ ਸਾਨੂੰ ਇਹ ਆ ਰਹੀ ਹੈ ਜੀ, ਸਾਡੇ ਲਾਗ ਨਾ ਕੋਈ ਉਰੇ ਸਰਵਿਸ ਸਟੇਸ਼ਨ ਨਹੀਂ ਹੈ। ਹੈ ਤਾਂ ਹੈ ਦੂਰ ਹੈ, ਪਰ ਚੱਲ ਅਸੀਂ ਉੱਥੇ ਤੱਕ ਪਹੁੰਚ ਕਰੂੰਗੇ। ਜੇ ਇੱਕ ਵਾਰ ਪਾਣੀ ਵੱਜ ਜਾਵੇ ਨਾ, ਉਹਦੇ ਵਰਗਾ ਨਜ਼ਾਰਾ ਨਹੀਂ ਜੀ। ਗੈਲਰੀਆਂ ਵੀ ਸਾਫ਼ ਹੋ ਜਾਂਦੀਆਂ ਤੇ ਮੇਨ ਕਰੈਂਕਾਂ ਦੇ ਸੁਰਾਖਾਂ 'ਚ ਵੱਜ ਜੂਗਾ, ਤੇਲ ਚੱਲਦਾ ਹੋ ਜੂਗਾ, ਐਨ ਪੈਂਦੀ ਕਰ ਦੇਣੀ। ਉਸ ਤੋਂ ਬਾਅਦ ਫਿਰ ਆਪਾਂ ਨੇ ਧੋਣੇ ਨੂੰ ਲੈ ਜਾਣਾ, ਰੈਡੀ ਕਰ ਦੇਣਾ। ਜਦ ਧਵਾ ਕੇ ਆਉਣਾ, ਗੈਲੇ ਸਲੀਬਾਂ ਠੋਕ ਦੇਣੀਆਂ ਤੇ ਜਦੀ ਕਰੈਂਕ ਫਿੱਟ ਕਰ ਦੇਣੀ। ਇਹ ਪਈਆਂ ਜੀ ਸਲੀਬਾਂ ਤੇ ਇਹ ਪਿਆ ਕਿੱਟ ਪੂਰੀ, ਉਹ ਜੈਨ ਕਿੱਟ ਵੀ ਆ ਗਈ। ਤੇ ਇਹਦੇ 'ਚ ਕਿਆ ਨਾ ਜੀ, ਗੈਸਕਟ ਇੱਕ ਹੁੰਦਾ, ਇੱਕ ਜੈਨ ਹੁੰਦਾ ਪੂਰਾ। ਇਹ ਹੈ ਜੀ ਗੈਸਕਟ ਇਹਦਾ 475, 575 ਦਾ ਇੱਕੇ ਹੁੰਦਾ, ਚਾਰ ਸਿਲੰਡਰ। ਤੇ ਸੀਟ ਲੱਗ ਗਈ ਨਵੀਂ, ਬਣ ਗਈ ਗੱਲ। ਟਰੈਕਟਰ ਦਾ ਇੰਜਣ ਹੈ ਜਿਹੜਾ ਫੁੱਲ ਹੋ ਰਿਹਾ ਜੀ, ਫੁੱਲ। ਸਮਾਨ ਆਪਾਂ ਕੱਲ੍ਹ ਧੋ ਗਏ ਤੇ ਇੱਕ ਵਾਰੀ। ਤੇ ਹੁਣ ਸਾਡਾ ਮੇਨ ਪ੍ਰੋਬਲਮ ਇਹ ਪੈ ਰਹੀ ਹੈ ਜੀ, ਸਾਨੂੰ ਜਿਹੜੀ ਦਿੱਕਤ ਹੈ ਵੀ ਉੱਥੇ ਸਰਵਿਸ ਸਟੇਸ਼ਨ 'ਤੇ ਨਾ ਬੰਦਾ ਧੋ ਨਹੀਂ ਰਿਹਾ। ਅੱਜ ਕੋਈ ਟਰੈਕਟਰ ਨਾਲ ਗੱਡੀ ਧੋ ਹੋ ਰਹੀ ਨਹੀਂ, ਕੋਈ ਨਹੀਂ ਧੋ ਹੋ ਰਹੀ। ਜੇ ਧੋ ਹੁੰਦੀ ਹੁੰਦੀ ਫਿਰ ਤਾਂ ਅਸੀਂ ਰੇਹੜੀ ਲਿਆਣੀ ਤੀ, ਉਹਦੇ ਪਰ ਰੱਖ ਕੇ ਧੋ ਲੈਣਾ ਤਾ ਸਮਾਨ। ਪਰ ਦਿੱਕਤ ਬਹੁਤ ਤਕੜੀ ਹੈ। ਕਹੇ ਨਹੀਂ ਕਰਦੇ, ਕਹਿੰਦੇ ਮਿਸਤਰੀ ਦਾ ਕੰਮ ਕਿਆ ਏ, ਸਫਾਈ ਦਾ ਮੁੱਲ। ਸਾਡੀ ਲੇਬਰ ਹੈ ਜਿਹੜੀ ਬਣਾਈ ਤੇ ਸਫਾਈ। ਹੁਣ ਜਦ ਤੱਕ ਨਾ ਮੇਰਾ ਮਨ ਕਹਿੰਦਾ ਉਹੋ ਜਿਹੀ ਸਫਾਈ ਨਹੀਂ ਹੁੰਦੀ। ਅਜੇ ਤਾਂ ਕਿਆ ਧੋ ਧੁਆਈ ਹੋਈ ਹੈ ਜੀ। ਹੈੱਡ ਦਾ ਵੈਸੇ ਧੋ ਹੋ ਗਿਆ ਨਾ, ਦਿਖ ਰਿਹਾ, ਕਰੈਂਕ ਵੀ ਸਾਫ਼ ਹੈ, ਚਲੋ ਪਾਣੀ ਮਾਰ ਦੇਣਾ। ਤੇ ਮੈਨੂੰ ਨਾ ਬਲੋਕ ਹੈ ਜਿਹੜਾ, ਬਲੋਕ ਦੋ ਵਾਰੀ ਧੋ ਹੋਣਾ ਉੱਥੇ। ਪ੍ਰੈਸ਼ਰ ਪਰ ਆਪਣਾ ਇੱਕ ਵਾਰ ਵੀ ਸਰ ਜਾਵੇ, ਦੋ ਵਾਰ, ਡੀਜ਼ਲ ਗੈਲ ਸਫਾਈ ਨਹੀਂ ਇਹਦੀ ਹੋਣੀ, ਕਿਉਂਕਿ ਤੇਲ ਵਿੱਚ ਜਮਿਆ ਵਾ ਨਾ ਜੀ, ਇਹ ਪ੍ਰੋਬਲਮ ਹੈ। ਜਦ ਤੱਕ ਨਾ ਮਨ ਨਾ ਖੁਸ਼ ਹੋਏ, ਰੂਹ ਨਾ ਖੁਸ਼ ਹੋਏ, ਫਿਰ ਕੰਮ ਕਰਨ ਦਾ ਕਿਆ ਫਾਇਦਾ ਜੀ। ਚਲੋ ਕੋਈ ਨਹੀਂ, ਲੱਗੇ ਬੈਂਚ ਬੁੰਚ ਸਾਫ਼ ਕਰਨ, ਬੈਂਚ ਤੇ ਰੱਖ ਲੈਣਾ ਅੱਜ ਆਪਾਂ ਨੇ। 10, 11 ਦਾ, 11 ਦਾ ਹੋ ਗਿਆ ਜੀ ਟਾਈਮ।
12 ਹੀ ਵੱਜ ਗਏ ਜੀ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਤੁਸੀਂ ਬਲੌਗ ਦੇਖ ਹੀ ਰਹੇ ਹੈ ਕੱਲ੍ਹ ਦਾ, ਕਿੰਨੇ ਹੈਰਾਨ ਹੋ ਰਹੇ। ਇੱਕ ਤਾਂ ਦੇਖੋ ਇੱਧਰ ਦੀ ਟੈਨਸ਼ਨ ਕੰਮ ਦੀ, ਕੰਮ ਵੀ ਬੰਦਾ ਤਾਂ ਹੀ ਕਰੂਗਾ ਜੇ ਰਿਲੈਕਸ ਹੋਊਗਾ, ਜਿਕਣਾ ਘਰਾਂ ਜਾ ਕੇ ਸੌਣਾ ਬਹੁਤ ਜ਼ਰੂਰੀ ਹੁੰਦਾ, ਪਰ ਨੀਂਦ ਆਉਂਦੀ ਓ ਨਹੀਂ, ਜੇ ਆਉਂਦੀ ਹੈ ਲਾਈਟ ਦੌੜ ਜਾਂਦੀ ਤੇ ਬਹੁਤ ਤੰਗ ਹੋ ਰਹੇ ਦੋਵੇਂ ਪਾਸੇ ਤੋਂ। ਇੱਧਰ ਕੰਮ ਵੀ ਕਰਨਾ ਤੇ ਉਰੇ ਦੁਕਾਨ 'ਤੇ ਵੀ ਦੇਖੋ ਸਾਡਾ ਪੱਖਾ ਚੱਲਦਾ, ਆਵਾਜ਼ ਦੇਖਿਓ ਤੁਸੀਂ ਕਿੰਨੀ ਹੌਲੀ ਚੱਲ ਰਿਹਾ, ਜਮਾਂ ਸਾਊਂਡ ਨਹੀਂ ਪੱਖੇ ਦੀ, ਨਹੀਂ ਅੱਗੇ ਪੱਖਾ ਬੰਦ ਕਰਨਾ ਪੈਂਦਾ ਸਾਨੂੰ। ਬਾ ਹੁਣ ਜਿਉਂ ਜਿਉਂ 12 ਵਜੇ 1 ਵਜਿਆ ਬਾ ਬਿਜਲੀ ਘਟੀ ਜਾਣੀ ਹੈ, ਕਿਉਂ ਮੋਟਰਾਂ ਚੱਲ ਰਹੀਆਂ ਆ, ਮੋਟਰਾਂ ਵਾਲੀ ਲਾਈਨ ਹੈ, ਕਮਰਸ਼ੀਅਲ ਏਰੀਏ 'ਚ ਬੈਠੇ ਆਪਾਂ। ਤੇ ਚਲੋ ਠੀਕ ਹੈ ਜੀ, ਇੰਨੀਆਂ ਗੱਲਾਂ ਬਾਤਾਂ ਦੀ। ਜੇ ਬਲੌਗ ਵਧੀਆ ਲੱਗਿਆ ਸ਼ੇਅਰ ਕਰਿਓ। ਬਾਕੀ ਕੱਲ੍ਹ ਦਾ ਬਲੌਗ ਤੁਹਾਨੂੰ ਟਰੈਕਟਰ ਦੀ ਬਣਾਈ ਕਿੱਥੇ ਤੱਕ ਗਈ ਹੈ ਤੇ ਕਿਆ ਚੱਲ ਰਿਹਾ ਸਭ ਦਿਖਾਉਂਗੇ ਜੀ। ਅੱਜ ਵੀ ਜੋ ਅਸੀਂ ਇਹ ਤੋਂ ਬਾਅਦ ਕਰਨਾ ਹੈ, ਕਰੈਂਕ ਕਿੱਦਾਂ ਬੰਨ੍ਹਦੇ ਆ, ਪੀਸ ਕਿ ਇਹ ਪਏ ਇਹਦੇ ਮੇਨ, ਕਰੈਂਕ ਦੀ ਬਣਾਈ ਕਿੱਦਾਂ ਹੁੰਦੀ ਹੈ, ਸਲੀਬਾਂ ਕਿੱਦਾਂ ਪਾਉਂਦੇ ਆ, ਉਹ ਸਾਰਾ ਕੁਝ ਤੁਹਾਨੂੰ ਅਗਲੇ ਬਲੌਗ 'ਚ ਮਿਲੂਗਾ। ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ।